ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਆਪਣਾ ਬੀਐਸ ਹੈਰੀ, ਤੁਸੀਂ ਦੇਖ ਰਹੇ ਹੋ ਪੰਜਾਬ ਟੁਡੇ ਨਿਊਜ਼ ਚੈਨਲ। ਅਸੀਂ ਖੜੇ ਹਾਂ ਪਿੰਡ ਸਾਹਲ ਦੇ ਵਿੱਚ, ਜੋ ਕਿ ਬਲਾਕ ਘਨੌਰ ਦੇ ਵਿੱਚ ਪੈਂਦਾ ਹੈ। ਤੁਹਾਨੂੰ ਦੱਸ ਦਈਏ ਕਿ ਪਿਛਲੇ ਕਈ ਦਿਨਾਂ ਤੋਂ ਜੋ ਲਗਾਤਾਰ ਅਨਾਉਂਸਮੈਂਟ ਕੀਤੀ ਜਾ ਰਹੀ ਸੀ ਕਿ ਫ੍ਰੀ ਅੱਖਾਂ ਦਾ ਚੈੱਕਅਪ ਜੋ ਹੈ ਅ, ਕਰਨ ਦੇ ਲਈ ਅ, ਲਗਾਤਾਰ ਜਿਹੜੀ ਅਨਾਉਂਸਮੈਂਟ ਕੀਤੀ ਜਾ ਰਹੀ ਹੈ। ਅੱਜ ਤੇਈ ਤਾਰੀਖ ਜੋ ਹੈ ਦਿਨ ਮੰਗਲਵਾਰ ਨੂੰ ਜੋ ਹੈ ਫ੍ਰੀ ਅੱਖਾਂ ਦਾ ਚੈੱਕਅਪ ਪਿੰਡ ਸਾਹਲ ਦੇ ਵਿੱਚ ਜੋ ਕਿ ਰੱਖਿਆ ਗਿਆ, ਜਿਸ ਦੌਰਾਨ ਦੱਸ ਦਈਏ ਕਿ ਅੰਬਾਲੇ ਤੋਂ ਮਿਸ਼ਨ ਹਸਪੀਟਲ ਤੋਂ ਜੋ ਹੈ ਸਪੈਸ਼ਲੀ ਜੋ ਹੈ ਟੀਮ ਜੋ ਹੈ ਪੂਰੀ ਬੱਸ ਦੇ ਨਾਲ ਜੋ ਪੂਰੀ ਟੀਮ ਇੱਥੇ ਜੋ ਹੈ ਪਹੁੰਚੀ। ਤਾਂ ਇਸ ਦੌਰਾਨ ਦੱਸਦੇ ਕਿ ਬਹੁਤ ਸਾਰੇ ਲੋਕਾਂ ਨੂੰ ਜਿਹੜਾ ਹੈਗਾ ਹੁਣ ਤੱਕ ਜਿਹੜਾ ਟੈਸਟ ਕੀਤਾ, ਡਾਕਟਰਸ ਦੁਆਰਾ ਦੱਸਿਆ ਗਿਆ ਕਿ ਹੁਣ ਤੱਕ ਦੋ ਸੌ ਤੋਂ ਪਲੱਸ ਜੋ ਹੈ ਪੇਸ਼ੈਂਟ ਨੂੰ ਜੋ ਹੈ ਚੈੱਕ ਕੀਤਾ ਗਿਆ ਤੇ ਵੀਹ ਤੋਂ ਪਲੱਸ ਜਿਹੜੇ ਪੇਸ਼ੈਂਟ ਹੈ ਉਹਨਾਂ ਨੂੰ ਜੋ ਹੈ ਆਪਰੇਸ਼ਨ ਦੇ ਲਈ ਜਿਹਨਾਂ ਇਹਨਾਂ ਨੇ ਜੋ ਹੈ ਅੱਗੇ ਨਾਲ ਜ- ਲਿਜਾਣ ਦੇ ਲਈ ਤਿਆਰੀ ਕੀਤੀ ਗਈ ਹੈ। ਖੁਦ ਬੱਸ ਦੇ ਵਿੱਚ ਨਾਲ ਲੈ ਕੇ ਜਾ ਰਹੇ ਹੈ ਔਰ ਖੁਦ ਆਪਰੇਸ਼ਨ ਕਰਕੇ ਦੋ ਦਿਨਾਂ ਬਾਅਦ ਛੱਡ ਕੇ ਵੀ ਜਾਣਗੇ। ਔਰ ਬਹੁਤ ਸਾਰੇ ਲੋਕਾਂ ਨੂੰ ਦਵਾਈਆਂ ਜਿਹੜੀਆਂ ਕਿ ਪ੍ਰੋਵਾਈਡ ਕੀਤੀ ਗਈਆਂ, ਬਹੁਤ ਹੀ ਅੱਛੇ ਤਰੀਕੇ ਨਾਲ ਡਾਕਟਰਾਂ ਦੀ ਵੱਲੋਂ ਜੋ ਹੈ ਦੇਖਭਾਲ ਚੈੱਕ ਕੀਤੀ ਗਈ ਹੈ। ਬਹੁਤ ਸਾਰੇ ਨੇੜੇ ਦੇ ਪਿੰਡਾਂ ਦੇ ਦੂਰੋਂ ਦੂਰੋਂ ਆਣ ਕੇ, ਕਾਫੀ ਦੂਰ ਤੋਂ ਵੀ ਆਣ ਕੇ ਪਿੰਡਾਂ ਨੇ ਜੋ ਆਣ ਕੇ ਇੱਥੇ ਲੋਕਾਂ ਨੇ ਜੋ ਇੱਥੇ ਆਣ ਕੇ ਜੋ ਹੈ ਆਪਣੀ ਆਪਣੀ ਅੱਖਾਂ ਦਾ ਟੈਸਟ ਜੋ ਕਿ ਕਰਾਇਆ ਗਿਆ। ਬਾਕੀ ਹੋਰ ਇੱਥੇ ਦੀ ਜੋ ਗੱਲਬਾਤ ਹੈ, ਇੱਥੇ ਦੀ ਜੋ ਡਾਕਟਰ ਦੇ ਸੀਨੀਅਰਸ ਹੈ, ਉਹਨਾਂ ਨਾਲ ਗੱਲਬਾਤ ਕਰਕੇ ਦੇਖਦੇ ਹਾਂ ਕੀ ਕਹਿਣਾ ਚਾਹੁੰਦੇ ਆ ਇਸ ਬਾਰੇ। ਮੈਂ ਤੁਹਾਡਾ ਆਪਣਾ ਬੀਐਸ ਹੈਰੀ, ਬਲਾਕ ਘਨੌਰ, ਸਾਹਲ। ਹਾਂਜੀ ਮੈਮ ਜੀ, ਅੱਜ ਦੇ ਕੈਂਪ ਬਾਰੇ ਦੱਸੋ ਮੈਮ, ਜਿਹੜਾ ਸਾਹਲ ਪਿੰਡ ਦੇ ਵਿੱਚ ਕੈਂਪ ਲਗਾਇਆ ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਹਾਂਜੀ, ਅੱਜ ਪਿੰਡ ਸਾਹਲ ਦੇ ਵਿੱਚ ਅੱਖਾਂ ਦਾ ਕੈਂਪ ਲੱਗਿਆ ਹੋਇਆ ਹੈ। ਇਸ ਦੇ ਵਿੱਚ ਸਾਡੇ ਬੱਚੇ ਵੀ ਸਕੂਲ ਦੇ ਆਏ ਨੇ, ਸਰਕਾਰੀ ਮਿਡਲ ਸਕੂਲ ਸਾਹਲ ਦੇ। ਅਸੀਂ ਬੱਚਿਆਂ ਦੀਆਂ ਵੀ ਅੱਖਾਂ ਨੇ ਜਿਹੜੀਆਂ ਉਹਨਾਂ ਦੀਆਂ ਚੈੱਕ ਕਰਵਾਈਆਂ, ਡਾਕਟਰ ਨੇ ਬਹੁਤ ਵਧੀਆ ਉਹਦੇ ਨਾਲ ਚੈੱਕ ਕੀਤੀਆਂ। ਬੱਚਿਆਂ ਦਾ ਬਾਕੀਆਂ ਦਾ ਬਹੁਤ ਵਧੀਆ ਰਿਹਾ ਰਿਜ਼ਲਟ। ਕੁਛ ਬੱਚੇ ਉਹ ਜਿਹੜੇ ਵੀ ਟੀ ਵੀ ਵਗੈਰਾ ਦੇਖਦੇ ਆ ਜ਼ਿਆਦਾ, ਤਾਂ ਆਪਣੇ ਮੋਬਾਇਲ ਜ਼ਿਆਦਾ ਚਲਾਉਂਦੇ ਆ, ਉਹਨਾਂ ਦੀ ਅੱਖਾਂ 'ਚ ਜਿਹੜੀ ਨਿਗਾਹ ਹੈਗੀ ਆ ਵੀਕ ਆ। ਉਹਨਾਂ ਬਾਰੇ ਥੋੜ੍ਹਾ ਜਿਹਾ ਕੁ ਵੀ ਦੱਸਿਆ ਗਿਆ ਵੀ ਇਹਨਾਂ ਨੂੰ ਮੋਬਾਈਲ ਘੱਟ ਚਲਾਇਆ ਜਾਵੇ। ਹਾਂਜੀ, ਬਹੁਤ ਵਧੀਆ ਜਾਣਕਾਰੀ ਦਿੱਤੀ। ਬਾਕੀ ਪਿੰਡ ਦੇ ਨੌਜਵਾਨਾਂ ਨੇ ਬੜਾ ਵਧੀਆ ਉਹ ਮਾਰਿਆ ਹੈ। ਹਾਂਜੀ।
ਪੇਰੈਂਟਸ ਨੂੰ ਕੀ ਕਹਿਣਾ ਚਾਹੋਗੇ ਜੀ ਵੀ ਬੱਚਿਆਂ ਦਾ ਧਿਆਨ ਰੱਖਣ ਔਰ ਪੜ੍ਹਾਈ ਵੱਲ?
ਪੇਰੈਂਟਸ ਨੂੰ ਇਹੀ ਕਹਾਂਗੇ ਵੀ ਤੁਸੀਂ ਵੀ ਹਾਂ ਪੜ੍ਹਾਈ ਵੱਲ ਜ਼ਿਆਦਾ ਧਿਆਨ ਦੇਵੋ, ਬੱਚਿਆਂ ਦਾ ਧਿਆਨ ਰੱਖੋ, ਇਹਨਾਂ ਨੂੰ ਮੋਬਾਈਲ ਘੱਟ ਤੋਂ ਘੱਟ ਦੇਵੋ। ਕੋਈ ਇਹਨਾਂ ਨੂੰ ਕੋਈ ਕੰਮ ਕਰਨਾ ਹੁੰਦਾ ਹੈ ਤਾਂ ਉਦੋਂ ਹੀ ਮੋਬਾਈਲ ਦਿੱਤਾ ਜਾਵੇ। ਹਾਂਜੀ।
ਸਰ, ਆਪਣਾ ਨਾਮ ਬਤਾਉਂਦੇ ਹੋਏ ਸਰ, ਅੱਜ ਦਾ ਜੋ ਕੈਂਪ ਹੈ ਇਹਦੇ ਬਾਰੇ ਜਾਣਕਾਰੀ ਦਿਓ ਸਰ।
जी, मेरा नाम जाकिर है।
जी।
मैं मिशन हॉस्पिटल से आए हैं, अम्बाड़ा शहर जी। और हम सुबह दस बजे आए थे और दो बजे तक ओपीडी करनी है हमें।
हाँ जी, इस कैंप के बारे। हाँ जी।
अब तक हमने दो सौ तक ओपीडी कर चुके हैं और ट्वेंटी तक ऑपरेशन के लिए हम पेशेंट लेके जा रहे हैं यहाँ से।
जी। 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 इसमें किस किस चीज़ का आप जो है टेस्ट कर रहे हैं सर? क्या क्या चीज़ आप प्रोवाइड जो करवा रहे हैं?
इसमें हम मेन कैटरेक्ट कर रहे हैं, चिट्टा मोतिया।
ओके। चिट्टा मोतिया वगैरह।
जी।
और कैसे आपको पेशेंट कैसे?
अगर किसी को चश्मे का नंबर है तो उसको चश्मे का भी नंबर दे रहे हैं।
जी, और चेक कर रहे हैं किस तरह की प्रॉब्लम ज़्यादातर सामने आ रही है?
कैटरेक्ट आया ज़्यादा।
अ, चिट्टे मोतिये की जो आ रही है, तो आप उसको मतलब पेशेंट को क्या बता रहे हैं, हॉस्पिटल लेके जा रहे हैं, क्या कर रहे हैं?
जी जी। हॉस्पिटल लेके जा रहे हैं उनको, बिल्कुल फ्री ऑपरेशन होएगा उनका।
वहाँ पे खाना, रहना सहना सब कुछ फ्री।
कितने दिनों तक हो जाएगा ये?
आज लेके जाएगा, आज टेस्ट करेंगे, कल ऑपरेशन करके परसों छुट्टी कर देंगे।
आप खुद ही छोड़ के जाओगे?
हाँ जी, खुद ही छोड़ के जाएंगे।
ओके, कितने के पेशेंट इसमें जो है हो चुके हैं अंडर जो है ऑपरेशन के लिए?
ऑपरेशन के लिए लगभग ट्वेंटी।
हाँ, ट्वेंटी प्लस होंगे।
जी।
अभी तक कितने देख चुके हैं आप पेशेंट?
अभी तक दो सौ के लगभग, दो सौ के आसपास।
दो सौ के प्लस। आप यहाँ पर जो है पहली बार इस तरह फ्री कैंप लगा रहे हैं या पहले भी
नहीं नहीं, हमारा तो हर हफ्ते दो कैंप लगते लगते हैं।
लगाते रहते हैं?
जी जी,
जी जी, हॉस्पिटल की तरफ से फ्री करते रहते हैं।
बिल्कुल फ्री।
ये आपको हॉस्पिटल देता है या कोई पीछे से मतलब संस्था या कोई चीज़ आपको जो है वो कर रही है?
ये हमारी संस्था है सी बी एन, वहाँ से C B N.
कौन सी है? C B N.
जी,
ठीक है, तो अभी आपकी जो पूरी टीम है ऐसे ही सारी रहती है या मतलब चेंज होते रहते हैं फिर?
चेंज होते रहते हैं।
ठीक है, अभी नेक्स्ट कैंप और आगे जाएगा कहीं ना कहीं।
हाँ जी हाँ जी,
ओके, और यहाँ के जो विलेजेस के गांव हैं उनके साथ मिलके आपको कैसा लगा?
बहुत अच्छा लगा।
कैसे कैसे लोग थे?
सब अच्छे हैं, अच्छे से पेश आए हमारे साथ।
ठीक है, उसका आपके सभी के मतलब पूरी आपकी जो हेल्प की है सर।
जी जी,
ठीक है, क्या कहना चाहोगे आप लोगों के बारे में?
बस अच्छे बस अच्छे हैं सब यहाँ पे।
जी ठीक है, thank you.
क्या दिक्कत है?
ਆਪਾਂ ਹੀ ਦਿਖਾ ਦਾਂਗੇ ਕੰਮ।
आपको ना हॉस्पिटल आना पड़ेगा, ठीक है? पीछे से पर्दा चेक करेगा आपका, पर्ची ले आना है। पता है किस किस दिखाया किसको?
ਬਾਈ, ਕੀ ਨਾਮ ਹੈ ਤੁਹਾਡਾ?
ਦੇਸਰਾਜ।
ਅੱਛਾ, ਅੱਖਾਂ ਦੀ ਪ੍ਰੋਬਲਮ ਆ ਰਹੀ ਸੀਗੀ, ਕਿੰਨੀ ਦੇਰ ਤੋਂ ਆ ਰਹੀ ਆ?
ਹਾਂਜੀ, ਇਹ ਤਾਂ ਕਾਫੀ ਜ਼ਿਆਦਾ ਹੋ ਗਿਆ ਜੀ।
ਅੱਛਾ, ਚੈੱਕਅਪ ਕਰਾ ਲਿਆ ਤੁਸੀਂ?
ਹਾਂਜੀ, ਠੀਕ ਹੈ ਜੀ।
ਕੀ ਕਿਹਾ ਡਾਕਟਰ ਨੇ?
ਉਹ ਕਹਿੰਦਾ ਵੀ ਦਵਾਈ ਪਾਈ ਕਰੋ ਇਹ ਠੀਕ ਹੈ, ਇਹ ਅੱਖ ਡੈਡ ਹੋ ਗਈ ਤੇ ਕਾਲਾ ਮੋਤੀਆ ਤੇ, ਬਾਕੀ ਇਹ ਦਵਾਈ ਚ ਪਾਈ ਜਾਓ, ਅੱਖ ਨੂੰ ਠੀਕ ਰਹੇਗੀ।
ਅੱਛਾ, ਕਾਲਾ ਮੋਤੀਆ, ਦਵਾਈ ਵਗੈਰਾ ਦੇ ਦਿੱਤੀ ਤੁਹਾਨੂੰ ਹੈ?
ਹਾਂਜੀ।
ਠੀਕ ਹੈ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਰਹੇ ਹੋ ਕਿ ਦੂਰ ਦੂਰ ਤੋਂ ਬਜ਼ੁਰਗ, ਔਰਤਾਂ ਔਰ ਛੋਟੀ ਉਮਰ ਦੇ ਬੱਚੇ ਔਰ ਜੋ ਹੈ ਵੱਡੀ ਉਮਰ ਦੇ ਬਜ਼ੁਰਗ ਜਿਹੜੇ ਹੈਗੇ, ਸਾਰੇ ਦੂਰੋਂ ਦੂਰੋਂ ਪਿੰਡਾਂ ਦੇ ਵਿੱਚੋਂ ਚੱਲ ਕੇ ਜੋ ਇੱਥੇ ਜੋ ਹੈ ਆਈਸ ਜਿਹੜਾ ਕੈਂਪ ਸੀਗਾ, ਅੱਖਾਂ ਦਾ ਫ੍ਰੀ ਮੈਡੀਕਲ ਚੈੱਕਅਪ ਕੈਂਪ, ਜੋ ਪਿੰਡ ਸਾਹਲ ਦੇ ਵਿੱਚ ਜੋ ਹੈ ਕਰਾਇਆ ਜਾ ਰਿਹਾ, ਉਹਦੇ ਵਿੱਚ ਕਾਫੀ ਦੂਰ ਤੋਂ ਆਣ ਕੇ ਜਿਹੜੇ ਕਿ ਬਜ਼ੁਰਗਾਂ ਨੇ ਵੀ ਜੋ ਹੈ ਆਪਣੀ ਜੋ ਹੈ ਬਿਮਾਰੀਆਂ ਜੋ ਹੈ ਤੇ ਦੱਸਣ ਦੀ ਕੋਸ਼ਿਸ਼ ਕੀਤੀ ਹੈ ਔਰ ਅੱਖਾਂ ਦਾ ਜੋ ਟੈਸਟ ਕਰਾਇਆ, ਉਹਦੇ 'ਚ ਕਾਫੀ ਤਰ੍ਹਾਂ ਦੇ ਜਿਵੇਂ ਕਾਲਾ ਮੋਤੀਆ, ਚਿੱਟਾ ਮੋਤੀਆ ਔਰ ਅੱਖਾਂ ਦੇ ਪ ਜੋ ਜਾਲਾ ਪੈ ਜਾਣਾ ਜਾਂ ਇਸ ਤੋਂ ਇਲਾਵਾ ਹੋਰ ਕਾਫੀ ਜ਼ਿਆਦਾ ਕਿਸੇ ਦੀ ਅੱਖਾਂ ਦੇ ਵਿੱਚੋਂ ਪਾਣੀ ਆਉਣਾ ਜਾਂ ਹੋਰ ਕਾਫੀ ਤਰ੍ਹਾਂ ਦੀ ਐਸੀ ਪ੍ਰੋਬਲਮ ਆ ਜਿਹੜੀ ਕਿ ਡਾਕਟਰਾਂ ਦੁਆਰਾ ਜਿਹੜੇ ਕਿ ਟੈਸਟ ਕੀਤੀ ਗਈ ਆ। ਇਸ ਦੌਰਾਨ ਕਾਫੀ ਦੂਰੋਂ ਤੋਂ ਜੋ ਲੇਡੀਜ਼, ਜੋ ਭੈਣਾਂ ਚੱਲ ਕੇ ਜੋ ਹੈ ਦੂਰੋਂ ਦੂਰੋਂ ਕੋਈ ਬੱਸਾਂ ਰਾਹੀਂ, ਆਟੋਆਂ ਰਾਹੀਂ, ਗੱਡੀਆਂ ਦੇ ਵਿੱਚ ਬੈਠ ਕੇ ਜੋ ਹੈ ਸਵੇਰ ਤੋਂ ਹੀ ਆਉਣੇ ਜਿਹੜੇ ਕਿ ਦਸ ਵਜੇ ਦਾ ਟਾਈਮ ਸੀਗਾ, ਸਾਢੇ ਨੌ ਵਜੇ ਤੋਂ ਹੀ ਸ਼ੁਰੂ ਹੋ ਗਏ ਸੀਗੇ ਤੇ ਤੁਸੀਂ ਦੇਖ ਰਹੇ ਹੋ ਕਿ ਕਿਸ ਤਰ੍ਹਾਂ ਉੱਥੇ ਜੋ ਹੈ ਪੂਰੀ ਮੈਨੇਜਮੈਂਟ ਵੱਲੋਂ, ਪੂਰੀ ਜਿਹੜੀ ਕਿ ਟੀਮ ਵੱਲੋਂ ਇੱਥੇ ਸਾਰਾ ਦਿਨਾਂ ਦਾ ਬੈਠਣ ਦਾ, ਖਾਣ ਪੀਣ ਦਾ, ਸਾਰੀ ਤਰ੍ਹਾਂ ਦਾ ਜੋ ਪ੍ਰਬੰਧ ਕੀਤਾ ਹੋਇਆ ਸੀਗਾ ਤੇ ਇਸ ਨਾਲ ਸਾਰੇ ਬਹੁਤ ਖੁਸ਼ ਸੀਗੇ।